ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਸਭ ਠੀਕ ਹੋ? ਅੱਜ ਤੁਹਾਡੇ ਵਾਸਤੇ ਇੱਕ ਨਵਾਂ ਬਲੌਗ ਲੈ ਕੇ ਆਏ ਹਾਂ, ਜਿਹਦੇ ਵਿੱਚ ਸਵਿਫਟਾਂ, ਡਿਜ਼ਾਇਰਾਂ, ਹੋਂਡਾ ਸਿਟੀ, ਅਲਟੋ ਤੇ ਹੋਰ ਵੱਖ-ਵੱਖ ਤਰ੍ਹਾਂ ਦੀਆਂ ਕਾਰਾਂ ਹੋਣਗੀਆਂ। ਪਹਿਲੇ ਨੰਬਰ ਤੋਂ ਆਪਾਂ ਸਟਾਰਟ ਕਰਦੇ ਹਾਂ ਜੀ। ਦੋ ਹਜ਼ਾਰ ਸੋਲਾਂ ਮਾਡਲ ਹੈ, L D I ਆ, ਨੰਬਰ ਕਾਰ ਤੇ ਲੱਗਿਆ ਹੋਇਆ ਜੀ। ਕਾਰ ਸਿਰਫ ਤਿੰਨ ਲੱਖ ਪੰਜਾਹ ਹਜ਼ਾਰ ਰੁਪਏ ਦੀ ਹੈ ਜੀ। ਜਦੋਂ ਮਰਜ਼ੀ ਆਓ ਤੇ ਲੈ ਜਾਓ। ਇਸ ਮਹੀਨੇ ਦੇ ਵਿੱਚ ਵਿੱਚ ਕੋਈ ਵੀ ਬੰਦਾ ਕਾਰ ਖਰੀਦਦਾਗਾ, ਤੇਲ ਦੀ ਟੈਂਕੀ ਉਹਨੂੰ ਫੁੱਲ ਮਿਲੂਗੀ। ਦੂਜੇ ਨੰਬਰ ਤੇ ਆ ਜਾਓ ਜੀ, ਦੋ ਹਜ਼ਾਰ ਚੌਦਾਂ ਮਾਡਲ ਡਿਜ਼ਾਇਰ, ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਪਹਿਲੇ ਨਾਮ ਦੀ ਹੈ, ਅਲਾਈ ਟਾਇਰ ਬਿਲਕੁਲ ਨਵੇਂ, ਸਟਿੱਪਣੀ ਅਨਯੂਜ਼ਡ, ਨੱਬੇ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਜੀ। ਚੱਕ ਦੋ ਫੱਟੇ, ਲਿਆ ਦੋ ਨੇਰੀ, ਸਾਢੇ ਚਾਰ ਲੱਖ ਰੁਪਏ ਦੀ ਲਓ ਜੀ ਕਾਰ, ਦੋ ਲੱਖ ਰੁਪਏ ਦਿਓ, ਬਾਕੀ ਲੋਨ ਕਰਵਾ ਦਿਆਂਗੇ। ਅੱਗੇ ਇੱਕ ਹੋਰ ਆ ਗਈ ਜੀ ਦੋ ਹਜ਼ਾਰ ਚੌਦਾਂ ਮਾਡਲ ਡਿਜ਼ਾਇਰ, ਟਾਇਰ ਬਿਲਕੁਲ ਨਵੇਂ ਨੇ ਜੀ, ਸ਼ੀਟ ਕਵਰ ਬਿਲਕੁਲ ਨਵੇਂ, ਮੈਟ ਵਗੈਰਾ ਬਿਲਕੁਲ ਨਵੇਂ ਨੇ, ਪਹਿਲੇ ਨਾਂ ਦੀ ਹੈ, ਸੱਤਰ ਹਜ਼ਾਰ ਕਿਲੋਮੀਟਰ ਚੱਲੀ ਹੈ। ਦੋ ਲੱਖ ਦੇ ਕੇ ਕਾਰ ਤੁਸੀਂ ਲਿਜਾ ਸਕਦੇ ਹੋ। ਇਹ ਕਾਰ ਹੈਗੀ ਹੈ ਜੀ ਚਾਰ ਲੱਖ ਸੱਠ ਹਜ਼ਾਰ ਰੁਪਏ ਦੀ। ਅੱਗੇ ਫਿਰ ਇੱਕ ਬਿਲਕੁਲ ਵਧੀਆ ਤੋਹਫਾ ਆ ਗਿਆ ਜੀ, ਤੋਹਫਾ ਦੋ ਹਜ਼ਾਰ ਪੰਦਰਾਂ ਮਾਡਲ ਸਵਿਫਟ, ਅਲਾਈ ਟਾਇਰ ਬਿਲਕੁਲ ਘੈਂਟ, ਪੂਰੇ ਸਾਲ ਦਾ ਬੀਮਾ, ਸਟਿੱਪਣੀ ਅਨਯੂਜ਼ਡ, ਦੂਜੇ ਨਾਮ ਦੀ, ਓਰੀਜਨਲ ਨੰਬਰ ਦੀ। ਕਾਰ ਸਿਰਫ ਚੱਲੀ ਹੈ ਬਾਈ ਜੀ ਪਚੱਤਰ ਹਜ਼ਾਰ। ਕਾਰ ਦਾ ਰੇਟ ਹੈ ਜੀ ਸਵਾ ਪੰਜ ਲੱਖ ਰੁਪਈਆ, ਦੋ ਲੱਖ ਰੁਪਈਆ ਦਿਓ ਤੇ ਕਾਰ ਲੈ ਜਾਓ। ਜਿਹੜੀ ਮਰਜ਼ੀ ਕਾਰ ਲਓ ਜੀ, ਦੋ ਲੱਖ ਰੁਪਈਆ ਦਿਓ ਤੇ ਕਾਰਾਂ ਚੱਕੀ ਚੱਲੋ। ਅੱਗੇ ਆ ਗਈ ਜੀ ਦੋ ਹਜ਼ਾਰ ਬਾਰਾਂ ਰਜਿਸਟਰਡ, ਤੇਰਾਂ ਮਾਡਲ ਵਰਨਾ, ਲੋਕਲ ਪੀ ਬੀ ਤੇਰਾਂ ਨੰਬਰ ਦੀ ਜੀ, ਸਤਾਰਾਂ ਇੰਚੀ ਅਲਾਈ ਟਾਇਰ ਲੱਗੇ ਹੋਏ ਨੇ, ਪੂਰੇ ਸਾਲ ਦਾ ਬੀਮਾ, ਸਟਿੱਪਣੀ ਅਨਯੂਜ਼ਡ ਆ। ਕਾਰ ਚੱਲੀ ਹੈ ਜੀ ਸਿਰਫ ਤੇ ਸਿਰਫ ਬਿਆਲੀ ਹਜ਼ਾਰ ਕਿਲੋਮੀਟਰ, ਪਹਿਲੇ ਨਾਮ ਦੀ ਹੈ ਜੀ। ਕਾਰ ਦਾ ਪੂਰਾ ਰੇਟ ਹੈ ਚਾਰ ਲੱਖ ਪਚੱਤਰ ਹਜ਼ਾਰ ਰੁਪਈਆ, ਇਹਦਾ ਵੀ ਤੁਸੀਂ ਦੇ ਦਿਓ ਦੋ ਲੱਖ। ਅੱਗੇ ਆ ਗਈ ਜੀ ਅਲਟੋ, ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਦਸ ਹਜ਼ਾਰ ਰੁਪਇਆ ਦੇ ਕੇ ਲੈ ਜਾਓ, ਬਸ ਛੱਡਿਓ ਨਾ ਇਹ ਕਾਰ ਤੁਸੀਂ। ਦਸ ਹਜ਼ਾਰ ਰੁਪਇਆ ਦੇ ਕੇ ਕਾਰ ਲੈ ਜਾਓ, ਬਾਕੀ ਲੋਨ ਕਰਾ ਦਿਆਂਗੇ। ਕਾਰ ਦਾ ਪੂਰਾ ਰੇਟ ਹੈ ਦੋ ਲੱਖ ਪੈਂਹਠ ਹਜ਼ਾਰ ਰੁਪਇਆ, ਚੌਦਾਂ ਮਾਡਲ, ਪਹਿਲੇ ਨਾਂ ਦੀ, ਬਿਆਲੀ ਹਜ਼ਾਰ ਕਿਲੋਮੀਟਰ ਚੱਲੀ। ਅਗਲੀ ਕਾਰ ਆ ਗਈ ਜੀ ਹੋਂਡਾ ਸਿਟੀ, ਦੋ ਹਜ਼ਾਰ ਅਠਾਰਾਂ ਮਾਡਲ, ਇਹ ਕਾਰ ਦਾ ਨੰਬਰ ਹਰਿਆਣਾ ਜੀ, ਐਚ ਆਰ। ਕਾਰ ਪਚੱਤਰ ਹਜ਼ਾਰ ਕਿਲੋਮੀਟਰ ਚੱਲੀ ਹੈ, ਅਲਾਈ ਟਾਇਰ ਬਿਲਕੁਲ ਘੈਂਟ ਨੇ ਜੀ, ਪੰਜੇ ਅਲਾਈ ਨੇ ਜੀ, ਟਾਇਰ ਪੂਰੇ ਵਧੀਆ ਨੇ, ਪਹਿਲੇ ਨਾਮ ਦੀ ਹੈ, ਸਨਰੂਫ ਵਾਲੀ, push button start, V X model, H R number ਦੇ ਜੀ। ਅੱਠ ਲੱਖ ਰੁਪਏ ਡਿਮਾਂਡ ਹੈ, ਐਨ ਓ ਸੀ ਦੇ ਨਾਲ ਸਾਢੇ ਸੱਤ ਲੱਖ ਰੁਪਏ ਦੀ ਦੇ ਦਾਂਗੇ। ਕੋਈ ਵੀ ਕਾਰ ਲੈ ਜਾਓ ਜੀ, ਦੋ ਲੱਖ ਰੁਪਏ ਦੇ ਕੇ ਲਿਜਾ ਸਕਦੇ ਹੋ।
ਹੋਂਡਾ ਸਿਟੀ ਤੋਂ ਬਾਅਦ ਇੱਕ ਵਾਰੀ ਫੇਰ ਤੁਹਾਨੂੰ ਦੱਸਣਾ ਚਾਹੁੰਦਾ, ਆਹ ਕਾਰ ਦਸ ਹਜ਼ਾਰ ਰੁਪਏ ਦੀ ਜਦੋਂ ਮਰਜ਼ੀ ਲੈ ਜਾਓ ਬਾਈ ਜੀ ਆ ਕੇ। ਦੋ ਲੱਖ ਪੈਂਹਠ ਹਜ਼ਾਰ ਰੁਪਏ ਦਾ ਪੂਰਾ ਰੇਟ ਹੈ ਜੀ। ਸਿਰਫ ਦਸ ਹਜ਼ਾਰ ਰੁਪਏ ਦੇ ਕੇ ਕਾਰ ਲਿਜਾ ਸਕਦੇ ਹੋ। ਬਿਆਲੀ ਹਜ਼ਾਰ ਚੱਲੀ ਹੈ, ਨਾਲ ਦੇ ਟਾਇਰ ਹੈ। ਹੁਣ ਆਹ ਕਾਰ ਨਾ ਛੱਡਿਓ ਜੀ। ਜੇ ਤੁਸੀਂ ਆਹ ਕਾਰ ਛੱਡਤੀ ਬਾਈ, ਫਿਰ ਤੁਹਾਡੀ ਬਹੁਤ ਵੱਡੀ ਗਲਤੀ ਆ। ਸਿਰਫ ਦਸ ਹਜ਼ਾਰ ਰੁਪਏ ਦੀ ਆਲਟੋ ਹੈ ਜੀ, ਚੌਦਾਂ ਮਾਡਲ। ਕੋਈ ਮਰਜ਼ੀ ਕਾਰ ਲੈ ਜਾਓ ਜੀ ਸ਼ਰਮਾ ਮੋਟਰ ਤੋਂ। ਇਸ ਮਹੀਨੇ ਦੇ ਵਿੱਚ ਵਿੱਚ ਸੋਨੂੰ ਤੇਲ ਦੀ ਟੈਂਕੀ ਹਰ ਇੱਕ ਕਾਰ ਦੀ ਫੁੱਲ ਮਿਲੂਗੀ। ਜੇ ਤੁਸੀਂ ਤੇਲ ਦੀ ਟੈਂਕੀ ਫੁੱਲ ਨਹੀਂ ਲੈਣੀ ਤਾਂ ਆਰਸੀ ਟ੍ਰਾਂਸਫਰ ਦਾ ਖਰਚਾ ਸ਼ਰਮਾ ਮੋਟਰ ਵੱਲੋਂ ਹੋਊਗਾ ਜੀ। ਸਤਿ ਸ਼੍ਰੀ ਅਕਾਲ, ਧੰਨਵਾਦ।